ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਸਿਹਤ ਤੰਦਰੁਸਤ ਦੇਵੇ। ਤੇ ਅੱਜ ਮੈਂ ਲੱਗੀ ਆ ਜੀ, ਆਪਣੇ ਛੱਤ ਦੇ ਉੱਤੇ ਆਈ ਆ ਤੇ ਜਿਹੜੇ ਮੇਰੇ ਫਲ ਵਾਲੇ ਪੌਦੇ ਆ, ਉਹਨਾਂ ਨੂੰ ਮੈਂ ਅੱਜ ਲੱਗੀ ਆ ਖਾਦ ਪਾਣ। ਮੈਂ ਕੋਸ਼ਿਸ਼ ਕੀਤੀ ਆ ਵੀ ਜਿਹੜੀ ਖਾਦ ਆ ਮੈਂ ਸਾਰੀ ਆਰਗੈਨਿਕ ਹੀ ਪਾਵਾਂ, ਕਿਉਂਕਿ ਆਪਾਂ ਘਰ ਹੀ ਖਾਣੇ ਨੇ ਫਲ। ਤੇ ਵੈਸੇ ਤਾਂ ਚਾਹੀਦਾ ਵੀ ਜੇ ਆਪਾਂ ਵੇਚਣੇ ਵੀ ਹੋਣ ਤਾਂ ਵੀ ਆਪਾਂ ਨੂੰ ਕੈਮੀਕਲ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਨਹੀਂ ਪਾਉਣਾ ਚਾਹੀਦਾ। ਪਰ ਮੈਂ ਕੋਸ਼ਿਸ਼ ਕੀਤੀ ਵੀ ਮੈਂ ਸਾਰੀ ਹੀ ਖਾਦ ਜਿਹੜੀ ਆ ਆਰਗੈਨਿਕ ਹੀ ਲਿਆਵਾਂ। ਉਹਦੇ ਵਿੱਚ NPK, phosphorus ਲੈ ਕੇ ਆਈ ਆ ਮੈਂ। ਤੇ NPK ਤਾਂ ਮੈਨੂੰ ਆਰਗੈਨਿਕ ਮਿਲ ਗਈ ਆ, ਪਰ ਜਿਹੜੀ ਆ SSP ਆ ਉਹ ਮੈਨੂੰ ਆਰਗੈਨਿਕ ਨਹੀਂ ਮਿਲੀ। ਮੈਂ ਕਾਫੀ ਦੁਕਾਨਾਂ 'ਤੇ ਟਰਾਈ ਕੀਤਾ ਪਰ ਨਹੀਂ ਮਿਲੀ। ਤੇ ਉਹ ਤਾਂ ਮੈਂ ਫਿਰ ਦੂਸਰੀ ਲੈ ਆਈ ਆ। ਥੋੜ੍ਹੀ ਜਿਹੀ ਮਾਤਰਾ ਆਪਾਂ ਉਹਦੀ ਵੀ ਪਾਵਾਂਗੇ, ਕਿਉਂਕਿ ਕੁਛ ਤੱਤ ਉਹਦੇ ਵਿੱਚ ਵੀ ਹੁੰਦੇ ਆ ਜਿਹੜੇ ਕਿ ਬੂਟਿਆਂ ਨੂੰ ਬਹੁਤ ਜ਼ਰੂਰੀ ਆ। ਤੇ ਹੁਣ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਖਾਦ ਦਿਖਾਉਂਦੀ ਆ ਤੇ ਫਿਰ ਆਪਾਂ ਤੁਹਾਡੇ ਨਾਲ ਜਿਹੜੀ ਆ ਖਾਦ ਦੇਣ ਦਾ ਤਰੀਕਾ ਉਹ ਸ਼ੇਅਰ ਕਰਦੇ ਆ। ਇਹ ਮੈਂ ਖਾਦ ਲੈ ਕੇ ਆਈ ਆ। ਦੇਖੋ, ਇਹ ਜਿਹੜੀ ਕੌਫੀ ਕਲਰ ਦੀ ਆ, ਇਹ ਆਰਗੈਨਿਕ ਜਿਹੜੀ ਹੈਗੀ ਆ NPK ਆ। ਇਹਦਾ ਕਲਰ ਦੇਖੋ ਕੌਫੀ ਆ। ਜੇ ਦੂਸਰੀ ਹੋਵੇ ਤਾਂ ਉਹਦਾ ਕਲਰ ਡਾਰਕ ਬਲੈਕ ਜਾਂ ਥੋੜ੍ਹਾ ਲਾਈਟ ਜਿਹਾ ਗ੍ਰੇ ਜਿਹਾ ਹੁੰਦਾ। ਇਹ ਕੌਫੀ ਕਲਰ ਆ ਡਾਰਕ। ਇਹ NPK ਲੈ ਕੇ ਆਈ ਆ ਮੈਂ। ਇਹਦੇ ਵਿੱਚ ਹੈਗੀ ਨਾਈਟ੍ਰੋਜਨ, ਫੋਸਫੋਰਸ, ਪੋਟਾਸ਼ੀਅਮ, ਇਹਦੇ ਵਿੱਚ ਜਿਹੜੇ ਤੱਤ ਉਹ ਹੈਗੇ ਨੇ। ਇਹ ਵਾਲੀ ਸੁਪਰ ਆ, ਇਹ ਮੈਨੂੰ ਦੂਸਰੀ ਆਰਗੈਨਿਕ ਨਹੀਂ ਮਿਲੀ ਤੇ ਇਹ ਫਿਰ ਮੈਂ ਇਹ ਲੈ ਆਈ ਆ, ਕਿਉਂਕਿ ਕੁਛ ਜਿਹੜੇ ਤੱਤ ਆ ਉਹ ਇਹਦੇ ਵਿੱਚ ਵੀ ਹੈਗੇ ਆ, ਉਹ NPK ਦੇ ਵਿੱਚ ਨਹੀਂ ਹੈਗੇ। ਤੇ ਇਹਦੇ ਵਿੱਚ ਹੈਗੇ ਆ ਕੈਲਸ਼ੀਅਮ ਆ, ਫੋਸਫੋਰਸ, ਸਲਫਰ ਤੇ ਕੁਛ ਮਾਤਰਾ ਜਿਹੜੀ ਆ ਉਹ ਆਇਰਨ ਦੀ ਵੀ ਹੈਗੀ ਆ। ਤੇ ਕਿਉਂਕਿ ਸਾਰੇ ਤੱਤ ਹੀ ਬੂਟਿਆਂ ਨੂੰ ਜ਼ਰੂਰੀ ਹੁੰਦੇ ਆ, ਜਿੱਦਾਂ ਕਿ ਆਪਾਂ ਨੂੰ ਖਾਣ ਦੇ ਵਿੱਚ ਸਾਰੇ ਤੱਤ ਚਾਹੀਦੇ, ਇਸ ਤਰ੍ਹਾਂ ਬੂਟਿਆਂ ਨੂੰ ਵੀ ਸਾਰੇ ਹੀ ਚਾਹੀਦੇ ਹੁੰਦੇ ਆ। ਤੇ ਇਹ ਹੈਗੀ ਆ ਪੋਟਾਸ਼, ਇਹਦਾ ਪਈ ਪਈ ਦਾ ਰੰਗ ਨਾ ਇਸ ਤਰ੍ਹਾਂ ਦਾ ਦੇਖੋ ਹੋ ਗਿਆ। ਇਹ ਹੈਗੀ ਸਲਫਰ। ਤੇ ਇਹ ਮੈਂ ਸਾਰੀਆਂ ਨੂੰ ਹੁਣ ਮਿਕਸ ਕਰ ਲੂੰਗੀ। ਇਹ ਮੈਂ 1.5 ਕਿਲੋ ਦੀ ਮਾਤਰਾ ਸਾਰੀ ਕਰ ਲਈ ਆ। ਤੇ ਇਹਨਾਂ ਸਾਰੀਆਂ ਨੂੰ ਆਪਾਂ ਮਿਕਸ ਕਰ ਲੈਣਾ। ਇਹਦਾ ਜਦੋਂ ਵੀ ਪਾਣਾ ਤੁਸੀਂ ਥੋੜ੍ਹਾ ਧਿਆਨ ਰੱਖੋ, ਕਿਉਂਕਿ ਕਈਆਂ ਨੂੰ, ਜ਼ਿਆਦਾਤਰ ਨੂੰ ਇਹ ਤੋਂ ਅਲਰਜੀ ਹੁੰਦੀ ਸਲਫਰ ਤੋਂ। ਤੇ ਇਹਨੂੰ ਮਾੜਾ ਜਿਹਾ ਮੈਂ ਗਿੱਲਾ ਕਰਕੇ ਸਿੱਲਾ ਜਿਹਾ ਫਿਰ ਮਿਕਸ ਕਰਨਾ, ਕਿਉਂਕਿ ਆਪਾਂ ਨੂੰ ਜਿਹੜੀ ਆ ਇਹਦੀ ਸਮੈਲ ਨਾ ਚੜ੍ਹੇ। ਸਾਰੀ ਮਿਕਸ ਮੈਂ ਕਰ ਲਈ ਆ ਤੇ ਹੁਣ ਆਪਾਂ ਚੱਲਦੇ ਆਂ ਬੂਟਿਆਂ ਵੱਲ। ਕੁਛ ਮੈਂ ਅੱਜ ਸੀਡ ਵਗੈਰਾ ਵੀ ਲਗਾਣੇ ਆ, ਕਿਉਂਕਿ ਫਰਵਰੀ ਦਾ ਮਹੀਨਾ ਆ ਗਿਆ ਤੇ ਹੁਣ ਜਿਹੜੇ ਆ ਬੂਟੇ ਲਗਭਗ ਉੱਗਣੇ ਸਟਾਰਟ ਹੋ ਜਾਣੇ ਆ ਗਰਮੀ ਦੇ ਨਾਲ। ਖਾਦ ਮੈਂ ਬਿਲਕੁਲ ਦੇਖੋ ਚੰਗੀ ਤਰ੍ਹਾਂ ਮਿਕਸ ਕਰ ਲਈ ਆ, ਕਿਤੇ ਵੀ ਕੋਈ ਜਿਹੜੀ ਆ ਉਹ ਜ਼ਿਆਦਾ ਨਹੀਂ ਰਹਿ ਗਈ, ਕਿਉਂਕਿ ਸਾਰਿਆਂ ਨੂੰ ਪਾਣੀ ਆਪਾਂ ਬੂਟਿਆਂ ਨੂੰ, ਫਿਰ ਇੱਕੋ ਜਿਹੀ ਮਾਤਰਾ ਇਹਦੀ ਆਊਗੀ। ਤੇ ਹਜੇ ਮੈਂ ਇਹੀ ਖਾਦ ਪਾ ਰਹੀ ਹਾਂ, ਥੋੜ੍ਹੇ ਦਿਨ ਠਹਿਰ ਕੇ ਫਿਰ ਆਪਾਂ ਉਹਨਾਂ ਨੂੰ ਜਿਹੜੀਆਂ ਪਿਓਰ ਆਰਗੈਨਿਕ ਨੇ ਉਹ ਵੀ ਪਾਵਾਂਗੇ, ਕਿਉਂਕਿ ਹਜੇ ਥੋੜ੍ਹੀ ਖਾਦ ਦੇਣੀ ਜ਼ਰੂਰੀ ਆ। ਅਗਰ ਹੁਣ ਖਾਦ ਨਹੀਂ ਦੇਵਾਂਗੇ ਤਾਂ ਬੂਟਿਆਂ ਦੇ ਵਿੱਚ ਜਿਹੜਾ ਫੁਟਾਵ ਆ ਉਹ ਨਹੀਂ ਆਉਣਾ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬੂਟੇ ਦਿਖਾਨੀ ਆ ਜਿਨ੍ਹਾਂ ਨੂੰ ਕਿ ਮੈਂ ਖਾਦ ਪਾਣੀ ਆ। ਇੱਧਰ ਮੇਰੇ ਕੋਲ ਹੈਗਾ ਸਭ ਤੋਂ ਪਹਿਲਾਂ ਚੀਕੂ ਦਾ ਬੂਟਾ, ਜਿਹਦੀ ਹਾਈਟ ਲਗਭਗ 5, 5.5 ਫੁੱਟ ਦੇ ਕਰੀਬ ਹੈਗੀ ਆ। ਇਹਦੀ ਉਮਰ 3 ਸਾਲ ਹੋ ਚੁੱਕੀ ਆ। ਇਹਦੀ ਨਾ ਇੱਕ ਸਾਈਡ ਤੋਂ ਇੱਧਰੋਂ ਟਾਹਣੀ ਟੁੱਟ ਗਈ ਸੀ, ਇਸ ਕਰਕੇ ਨਾ ਇਹਦੀ ਸਾਰੀ ਸ਼ੇਪ ਹੀ ਖਰਾਬ ਹੋ ਗਈ। ਤੇ ਇੱਕ ਸਾਈਡ ਤੇ ਦੇਖੋ ਬਹੁਤ ਸੋਹਣੀ ਇਹਦੀ ਆ ਜਿਹੜੀ ਬਣੀ ਹੋਈ ਆ, ਕੀ ਇਹਨੂੰ ਕਹਿ ਸਕਦੇ ਆਪਾਂ, ਲਾਈਨ ਇੱਕ ਸਾਈਡ ਵਧੀਆ ਬਣੀ ਹੋਈ ਆ, ਉੱਪਰ ਵੀ ਵਧੀਆ, ਪਰ ਇੱਧਰਲੀ ਸਾਈਡ ਤੋਂ ਇਹਦੀ ਟਾਹਣੀ ਟੁੱਟ ਗਈ ਸੀ ਜਦੋਂ ਇਹਨੂੰ ਆਪਾਂ ਛੱਤ ਤੇ ਲਿਆਂਦਾ। 2 ਨੰਬਰ ਤੇ ਹੈਗਾ ਆਪਣੇ ਕੋਲ ਕਿੰਨੂ, ਇਹਨੂੰ ਪਾਵਾਂਗੇ। ਅਮਰੂਦ ਦੇ ਵਿੱਚ ਤਾਂ ਕਾਫੀ ਜਿਹੜੀ ਪੱਤ ਝੜ ਆ ਉਹ ਆਈ ਹੋਈ ਆ। ਤੇ ਇੱਧਰ ਹੈਗਾ ਆਪਣੇ ਕੋਲ ਅਨਾਰ, ਬੇਰੀ, ਬੇਰ ਦੀ ਤਾਂ ਹੁਣ ਕਟਾਈ ਵੀ ਹੋ ਜਾਣੀ ਮਾਰਚ ਵਿੱਚ, ਤੇ ਪਰ ਮੈਂ ਇਹਨੂੰ ਥੋੜ੍ਹੀ ਥੋੜ੍ਹੀ ਖਾਦ ਹੁਣ ਪਾ ਦੇਣੀ ਆ। ਇਸ ਤੇ ਅੱਗੇ ਹੈਗਾ ਆਪਣਾ ਸੰਤਰੇ ਦਾ ਬੂਟਾ, ਨਾਲ ਹੀ ਕਿੰਨੂ, ਅਨਾਰ, ਮੌਸੰਮੀ, ਦੋ ਅਮਰੂਦ, ਇੱਧਰ ਹੈਗਾ ਆਪਣੇ ਕੋਲ ਆੜੂ ਤੇ ਅਨਾਰ। ਤੇ ਇਹ ਪਾਈਨਐਪਲ ਮੈਂ ਦੇਖੋ ਘਰੋਂ ਹੀ ਲਗਾਇਆ ਸੀਗਾ, ਤੇ ਪਰ ਇਹ ਚੱਲ ਪਿਆ। ਹੁਣ ਦੇਖਦੇ ਆ ਵੀ ਇਹਨੂੰ ਫਲ ਆਂਦਾ ਆਪਣੇ ਪੰਜਾਬ ਦੇ ਵਿੱਚ ਜਾਂ ਨਹੀਂ। ਇਹ ਮੈਂ ਘਰੇ ਜਿਹੜੇ ਪਾਈਨਐਪਲ ਖਾਣ ਨੂੰ ਲਿਆਨੇ ਆ, ਉਹਨੂੰ ਮੈਂ ਉਹਦੀ ਉੱਪਰ ਜਿਹੜੀ ਉੱਪਰਲੀ ਸਾਈਡ ਉਹਦੇ ਇਸ ਤਰ੍ਹਾਂ ਪੱਤੇ ਜਿਹੇ ਹੁੰਦੇ, ਉਹਨਾਂ ਨੂੰ ਮੈਂ ਲਗਾ ਦਿੱਤਾ ਸੀ। ਹੁਣ ਸਭ ਤੋਂ ਪਹਿਲਾਂ ਕਰਦੇ ਆਪਾਂ ਗੁਡਾਈ ਸਟਾਰਟ ਇਹਨਾਂ ਦੀ। ਜੋ ਵੀ ਵਿੱਚ ਘਾਹ ਵਗੈਰਾ ਉੱਗਿਆ ਹੋਇਆ, ਉਹਦੀ ਤੁਸੀਂ ਸਾਰੇ ਦੀ ਪਹਿਲਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਉਹਨਾਂ ਨੂੰ ਪੱਟ ਲਓ, ਤਾਂ ਕਿ ਕੋਈ ਵੀ ਜੜ ਜਿਹੜੀ ਆ ਉਹ ਵਿੱਚ ਨਾ ਰਵੇ ਘਾਹ ਦੀ, ਨਹੀਂ ਤਾਂ ਫਿਰ ਇਹ ਥੋੜ੍ਹੇ ਦਿਨਾਂ ਬਾਅਦ ਹੀ ਫਿਰ ਘਾਹ ਨੇ ਫੁੱਟ ਆਉਣਾ। ਸਭ ਤੋਂ ਪਹਿਲਾਂ ਆਪਾਂ ਘਾਹ ਪੱਟ ਲਿਆ। ਹੁਣ ਇਹਦੀ ਹਲਕੀ ਜਿਹੀ ਆਪਾਂ ਗੁਡਾਈ ਕਰਾਂਗੇ, ਕਿਉਂਕਿ ਕੱਲ੍ਹ ਬਾਰਿਸ਼ ਹੋ ਕੇ ਹਟੀ, ਇਸ ਕਰਕੇ ਮੀਂਹ ਜਿਹੜਾ ਆ ਉਹ ਪਿਆ ਹੋਇਆ ਥੋੜ੍ਹਾ, ਤੇ ਬੂਟੇ ਜਿਹੜੇ ਉਹ ਮੇਰੇ ਗਿੱਲੇ ਹੀ ਨੇ। ਦੇਖੋ ਤੁਸੀਂ, ਹਲਕੀ ਹਲਕੀ ਆਪਾਂ ਗੁਡਾਈ ਕਰ ਦੇਣੀ ਆ, ਜ਼ਿਆਦਾ ਨਹੀਂ ਕਰਨੀ, ਕਿਉਂਕਿ ਚੀਕੂ ਦੀ ਜ਼ਿਆਦਾ ਗੁਡਾਈ ਨਹੀਂ ਕਰੀਦੀ। ਜਿਹੜੇ ਕਿੰਨੂ ਜਾਂ ਸੰਤਰੇ ਹੁੰਦੇ ਆ, ਜਿਹੜੀਆਂ ਖੱਟੀਆਂ ਜਿਹੜੀਆਂ ਵੈਰਾਈਟੀਆਂ ਹੁੰਦੀਆਂ ਆ, ਉਹਨਾਂ ਦੀ ਲਾਗੇ ਲਾਗੇ ਗੁਡਾਈ ਕੀਤੀ ਜਾਂਦੀ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਜੜ੍ਹਾਂ, ਰੂਟ ਹੁੰਦੀਆਂ, ਉਹ ਕੱਟ ਜਾਣ ਤੇ ਤਾਂ ਕਿ ਉਹਨਾਂ ਦੀਆਂ ਨਵੀਆਂ ਜਿਹੜੀਆਂ ਜੜ੍ਹਾਂ ਦੁਬਾਰਾ ਬਣਨ। ਪਰ ਇਹਨਾਂ ਨੂੰ ਲਾਗੇ ਆਪਾਂ ਜ਼ਿਆਦਾ ਇੰਨਾ ਨਹੀਂ ਕਟਿੰਗ ਕਰਨਾ। ਇਹਨੂੰ ਮੈਂ ਸਾਰੇ ਨੂੰ ਗੁੱਡ ਲਿਆ ਆ। ਇਹ ਮੇਰੇ ਕੋਲ ਡਰਮ ਜਿਹੜਾ ਹੈਗਾ ਉਹ 50 ਕਿੱਲੋ ਦਾ ਆ, ਤੇ ਪਰ ਮੈਂ ਖਾਦ ਜਿਹੜੀ ਬਹੁਤ ਜ਼ਿਆਦਾ ਨਹੀਂ ਪਾਣੀ। ਇਸ ਤਰ੍ਹਾਂ ਸਾਈਡ ਤੇ ਬਿਲਕੁਲ ਕਿਨਾਰਿਆਂ ਕਿਨਾਰਿਆਂ ਤੇ ਦੇਖੋ ਤੁਸੀਂ, ਜਿੱਧਰਲੀ ਸਾਈਡ ਡਰਮ ਦੀ ਸਾਈਡ ਆ, ਉੱਧਰਲੀ ਸਾਈਡ ਆਪਾਂ ਇਸ ਤਰ੍ਹਾਂ ਖੇਲ ਜਿਹੀ ਬਣਾ ਕੇ ਲਗਭਗ 1 ਤੋਂ 1.5 ਚਮਚਾ ਆਪਾਂ ਇਹਦੀ ਸਾਈਡ ਸਾਈਡ ਤੇ ਪਾ ਦੇਣਾ। ਤੇ ਜਦੋਂ ਪਾਣੀ ਬਾਅਦ ਵਿੱਚ ਹੋਏਗਾ, ਦਵਾਂਗੇ ਆਪਾਂ, ਤੇ ਹੌਲੀ ਹੌਲੀ ਜਿਹੜੀ ਆ ਇਹਨੇ ਖੁਰੀ ਜਾਣਾ। ਮੁੱਢ ਦੇ ਲਾਗੇ ਨਹੀਂ ਤੁਸੀਂ ਬਿਲਕੁਲ ਵੀ ਖਾਦ ਪਾਣੀ, ਇਸ ਤਰ੍ਹਾਂ ਦੂਰ ਪਾਣੀ ਆ। ਇਹ ਦੇਖੋ, ਇੱਧਰ ਮੈਂ ਸਾਈਡ ਸਾਈਡ ਤੇ ਇਸ ਤਰ੍ਹਾਂ ਖੇਲੀ ਜਿਹੀ ਬਣਾ ਲਈ ਆ, ਤਾਂ ਕਿ ਆਪਣੀਆਂ ਜੜ੍ਹਾਂ ਨੂੰ ਜਿਹੜਾ ਉਹ ਕੋਈ ਨੁਕਸਾਨ ਨਾ ਹੋਵੇ। ਇਹ ਆਪਾਂ ਗੁੱਡ ਕੇ ਤਿਆਰ ਕਰ ਲਿਆ ਇਸ ਤਰ੍ਹਾਂ। ਤੇ ਇਸੇ ਤਰ੍ਹਾਂ ਆਪਾਂ ਜਿਹੜਾ ਆਪਣੇ ਹੈਗਾ ਵਾ ਕਿੰਨੂ, ਉਹਨੂੰ ਵੀ ਗੁੱਡ ਲਾਂਗੇ। ਕਿੰਨੂ ਦੀਆਂ ਥੋੜ੍ਹੀਆਂ ਥੋੜ੍ਹੀਆਂ ਲਾਗੇ ਉਹ ਵੀ ਜੜ੍ਹਾਂ ਇਸ ਤਰ੍ਹਾਂ ਆਪਾਂ ਗੁੱਡ ਦੇਣੀਆਂ, ਤਾਂ ਕਿ ਜਿਹੜੀਆਂ ਇਹਦੀਆਂ ਨਵੀਆਂ ਜੜ੍ਹਾਂ ਦੁਬਾਰਾ ਬਣਨ। ਦੁਬਾਰਾ ਫੁਟਾਵ ਲਊਗਾ ਤੇ ਫਿਰ ਇਹਨੂੰ ਫਲ ਵੀ ਵਧੀਆ ਲੱਗੂਗਾ। ਤੇ ਇੱਕ ਜਿਹੜੀਆਂ ਨਵੀਆਂ ਜਦੋਂ ਜੜ੍ਹਾਂ ਆਉਂਦੀਆਂ ਆ ਤੇ ਉਹ ਫਿਰ ਖਾਣਾ ਵੀ ਜ਼ਿਆਦਾ ਲੈਂਦੀਆਂ, ਖੁਰਾਕ ਜ਼ਿਆਦਾ ਲੈਣਗੀਆਂ ਤੇ ਜਿਹੜੀ ਬੂਟੇ ਦੀ ਵਧਣ ਦੀ ਹੈਗੀ ਆ, ਉਹ ਵੀ ਜ਼ਿਆਦਾ ਵਧੂਗਾ ਬੂਟਾ ਵੀ ਆਪਣਾ।
ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਗੁੱਡਣ ਨੂੰ, 2-3 ਮਿੰਟ ਬਸ, 2-3 ਮਿੰਟ ਦੇ ਵਿੱਚ ਹੀ ਆਰਾਮ ਨਾਲ ਗੁੱਡਿਆ ਜਾਂਦਾ। ਇਸੇ ਤਰ੍ਹਾਂ ਸਾਈਡ ਸਾਈਡ ਤੇ ਆਪਾਂ ਇਹਦੇ ਵੀ ਜਗ੍ਹਾ ਬਣਾ ਲੈਣੀ ਆ ਖਾਦ ਦੇਣ ਨੂੰ। ਮੇਰੇ ਕੋਲ ਛੱਤ ਤੇ ਚਮਚ ਨਹੀਂ ਮੈਨੂੰ ਮਿਲਿਆ, ਤੇ ਆਹ ਦੇਖੋ ਮੈਂ ਇੱਕ ਚਮਚ, ਸਵਾ ਚਮਚ ਲਗਭਗ ਮੈਂ ਅੰਦਾਜ਼ੇ ਨਾਲ ਲੈ ਲਈ ਆ, ਕਿਉਂਕਿ ਆਪਾਂ ਨੂੰ ਪਤਾ ਹੀ ਹੁੰਦਾ ਕਿ ਚਮਚ ਦੇ ਵਿੱਚ ਕਿੰਨੀ ਕੁ ਖਾਦ ਪੈਂਦੀ ਆ। ਤੇ ਇਸ ਤਰ੍ਹਾਂ ਮੈਂ ਦੇਖੋ ਇਹਨੂੰ ਬਿਲਕੁਲ ਸਾਈਡ ਸਾਈਡ ਤੇ ਇਸ ਤਰ੍ਹਾਂ ਪਾ ਦੂੰਗੀ, ਕਿਉਂਕਿ ਘੱਟ ਦਾ ਇਲਾਜ ਹੈਗਾ, ਆਪਾਂ ਦੁਬਾਰਾ ਪਾ ਸਕਦੇ ਹਾਂ ਤੇ ਬਹੁਤ ਜ਼ਿਆਦਾ ਨਹੀਂ ਪਾਣੀ। ਜੇ ਜ਼ਿਆਦਾ ਪਾਵਾਂਗੇ ਤੇ ਬੂਟੇ ਨੂੰ ਸਾੜ ਪੈ ਜਾਣਾ। ਇਹ ਦੇਖੋ ਤੁਸੀਂ, ਜੇ ਦਿਸ ਰਿਹਾ ਹੋਵੇ ਵਿੱਚ ਕੈਮਰੇ 'ਚ, ਤੇ ਮੈਂ ਸਾਈਡ ਸਾਈਡ ਤੇ ਇਸ ਤਰ੍ਹਾਂ ਪਾਤੀ ਆ ਖਾਦ। ਪਾ ਕੇ ਤੇ ਨਾਲ ਹੀ ਆਪਾਂ ਇਸ ਤਰ੍ਹਾਂ ਇਹਦੇ ਉੱਤੇ ਮਿੱਟੀ ਦੇ ਦਾਂਗੇ। ਬਸ ਕੁਛ ਵੀ ਕਰਨ ਦੀ ਲੋੜ ਨਹੀਂ ਹੋਰ। ਇੱਕ ਤਾਂ ਗੁਡਾਈ ਹੋ ਗਈ ਤੇ ਇੱਕ ਇਹਦੇ ਵਿੱਚ ਹੁਣ ਜਿਹੜੀ ਆ ਹਵਾ ਜਿਹੜੀ ਆ ਮਿੱਟੀ ਗੁੱਡੀ ਹੋਈ ਦੇ ਵਿੱਚ ਆਸਾਨੀ ਨਾਲ ਜਾਊਗੀ ਤੇ ਇਹ ਥੋੜ੍ਹੇ ਸਲਾਬ ਦੇ ਨਾਲ ਹੀ ਜਿਹੜੀ ਖਾਦ ਆ ਉਹ ਹੌਲੀ ਹੌਲੀ ਜਿਹੜੀ ਆ ਪਿਘਲਣੀ ਸਟਾਰਟ ਹੋ ਜਾਣੀ ਆ। ਇਸੇ ਤਰ੍ਹਾਂ ਹੀ ਆਪਾਂ ਦੂਜੇ ਬੂਟਿਆਂ ਨੂੰ ਵੀ ਖਾਦ ਪਾ ਲਵਾਂਗੇ ਸਾਰਿਆਂ ਨੂੰ, ਕਿਉਂਕਿ ਮੈਂ ਵੀਡੀਓ ਬਹੁਤ ਜ਼ਿਆਦਾ ਲੰਬੀ ਨਹੀਂ ਕਰਨੀ ਕਿ ਅੱਜ ਕੱਲ੍ਹ ਕਿਸੇ ਕੋਲ ਵੀ ਇੰਨਾ ਜ਼ਿਆਦਾ ਟਾਈਮ ਨਹੀਂ ਹੁੰਦਾ ਕਿ ਵੇਸਟ ਵੀਡੀਓ ਟਾਈਮ ਖਰਾਬ ਕਰੋ। ਤੇ ਸਾਰਿਆਂ ਨੂੰ ਮੈਂ ਪਹਿਲਾਂ ਖਾਦ ਦੇ ਲਵਾਂ, ਫਿਰ ਅੱਗੇ ਮੈਂ ਤੁਹਾਨੂੰ ਸਾਰੇ ਬੂਟੇ ਆਪਣੇ ਦਿਖਾਨੀ ਆ। ਖਾਦ ਮੈਂ ਸਾਰੇ ਬੂਟਿਆਂ ਨੂੰ ਪਾ ਦਿੱਤੀ ਆ ਤੇ ਇੱਕ ਵਾਰੀ ਮੈਂ ਸਾਰੇ ਆਪਣੇ ਬੂਟੇ ਤੁਹਾਨੂੰ ਦਿਖਾ ਦਿੰਨੀ ਆ। ਤੇ ਸਭ ਤੋਂ ਪਹਿਲਾਂ ਮੇਰਾ ਚੀਕੂ ਦਾ, ਕਿੰਨੂ, ਅਮਰੂਦ, ਇਹ ਵਾਲਾ ਇੱਕ ਜਿਸ ਤਰ੍ਹਾਂ ਡਰੈਗਨ ਫਰੂਟ ਹੁੰਦਾ ਨਾ, ਉਸੇ ਤਰ੍ਹਾਂ ਇਹਨੂੰ ਵੀ ਫਲ ਲੱਗਦਾ ਆ। ਇਹਦੇ ਪੱਤੇ ਤੁਸੀਂ ਦੇਖੋ ਕਿੰਨੇ ਚੌੜੇ ਆ, ਲਗਭਗ 5 ਤੋਂ 6 ਇੰਚ ਇਹਦਾ ਪੱਤਾ ਆ ਚੌੜਾ, ਤੇ ਲਗਭਗ 2 ਫੁੱਟ ਦੇ ਕਰੀਬ ਹੋ ਗਿਆ, ਪਰ ਇਹਨੂੰ ਹਜੇ ਫਲ ਨਹੀਂ ਲੱਗਾ। ਇਹ ਮੈਂ ਨੀਚੇ ਜ਼ਮੀਨ ਤੇ ਵੀ ਲਗਾਏ ਹੋਏ ਨੇ। ਅਨਾਰ, ਬੇਰੀ, ਮਾਲਟਾ, ਕਿੰਨੂ, ਅਨਾਰ, ਬੈਰੀਵਨ ਮਾਲਟਾ ਵਾ ਇਹ ਵਾਲਾ, ਅਮਰੂਦ, ਇੱਧਰ ਹੈਗੇ ਮੇਰੇ ਆੜੂ, ਅਨਾਰ, ਨਿੰਬੂ, ਅਨਾਨਾਸ। ਇਹ ਸ਼ਾਇਦ ਮਾਲਟਾ ਆ ਜਾਂ ਮੌਸਮੀ ਆ, ਕਿਉਂਕਿ ਜਦੋਂ ਲੱਗਣਗੇ ਉਦੋਂ ਹੀ ਪਤਾ ਲੱਗਣਾ। ਹਜੇ ਥੋੜ੍ਹਾ ਬੂਟਾ ਛੋਟਾ, ਫਸਟ ਟਾਈਮ ਹੀ ਫਲ ਲੱਗਣਾ ਇਹਨੂੰ। ਇੱਧਰ ਹੈਗਾ ਮੇਰਾ ਇਹ ਰੈੱਡ ਡਾਇਮੰਡ ਗੁਆਵਾ, ਇਹਦੇ ਨਾਲ ਹੀ ਇਹਨੂੰ ਫੁਟਾਵ ਸ਼ੁਰੂ ਹੋ ਗਿਆ ਵਾ। ਇਹ ਹੈਗਾ ਆੜੂ ਦਾ ਬੂਟਾ। ਇਹ ਮੇਰਾ ਹੈਗਾ ਜੀ ਸੰਤਰੇ ਦਾ ਬੂਟਾ। ਇਹ ਵੀ ਮਾਲਟਾ ਹੀ ਆ, ਦੋ ਕਲਰ ਦਾ ਮਾਲਟਾ ਹੁੰਦਾ ਇਹਦਾ, ਜਿਸ ਤਰ੍ਹਾਂ ਦੇ ਪੱਤੇ ਇਸੇ ਤਰ੍ਹਾਂ ਦਾ ਹੀ ਮਾਲਟਾ ਲੱਗਦਾ ਇਹਨੂੰ। ਅਨਾਰ ਦੇ ਬੂਟੇ ਮੇਰੇ ਕੋਲ ਬਹੁਤ ਜ਼ਿਆਦੇ ਨੇ, ਜਾਮੁਨ, ਮੌਸਮੀ, ਫਿਰ ਅਨਾਰ ਆ ਗਿਆ। ਇਹ ਹੈਗਾ ਚਕੋਤਰਾ, ਇੱਧਰ ਵੀ ਅਨਾਰ। ਹੁਣ ਮੈਂ ਆ ਗਈ ਜੀ ਆਪਣੀ ਉੱਪਰ ਵਾਲੀ ਛੱਤ ਤੇ। ਉੱਪਰ ਵਾਲੀ ਛੱਤ ਤੇ ਮੈਂ ਸਾਰੀ ਤੇ ਸਬਜ਼ੀਆਂ ਹੀ ਲਗਾਣੀਆਂ ਇਸ ਵਾਰੀ, ਤੇ ਥੱਲੇ ਵਾਲੀ ਛੱਤ ਤੇ ਆਪਾਂ ਫਲ ਵਾਲੇ ਬੂਟੇ ਰੱਖਾਂਗੇ, ਕਿਉਂਕਿ ਜਦੋਂ ਆਪਾਂ ਇੱਕ ਥਾਂ ਰੱਖਦੇ ਆ ਨਾ ਤੇ ਫਿਰ ਬੂਟੇ ਸੰਘਣੇ ਹੋਣ ਦਾ ਕਰਕੇ ਥੋੜ੍ਹੀ ਸਲਾਬ ਚੜ੍ਹਦੀ ਆ। ਤੇ ਇਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੀ ਪਾਲਕ ਦਿਖਾਨੀ ਆ। ਤੁਸੀਂ ਦੇਖੋ ਕਰੇਟ ਦੇ ਵਿੱਚ ਲੱਗੀ ਹੋਈ ਆ ਇਹ।
ਤਿੰਨ ਕਰੇਟ ਨੇ ਮੇਰੇ ਕੋਲ ਪਾਲਕ ਦੇ, ਤੇ ਤੁਸੀਂ ਪਾਲਕ ਦੀ ਗਰੋਥ ਦੇਖ ਸਕਦੇ ਹੋ। ਰੂਹ ਖੁਸ਼ ਹੁੰਦੀ ਮਤਲਬ ਪਾਲਕ ਨੂੰ ਦੇਖ ਕੇ। ਕੋਈ ਖਾਦ ਨਹੀਂ, ਕੋਈ ਕੁਛ ਵੀ ਕੈਮੀਕਲ ਨਹੀਂ ਇਹਦੇ ਵਿੱਚ ਪਾਇਆ ਗਿਆ, ਸਿਰਫ ਜਿਹੜਾ ਪਾਥੀਆਂ ਦਾ ਪਾਣੀ ਹੁੰਦਾ ਉਹੀ ਪਾਇਆ ਸੀ ਆਪਾਂ। ਤੇ ਤੁਸੀਂ ਇਹਦਾ ਰੰਗ ਚੈੱਕ ਕਰ ਸਕਦੇ ਹੋ। ਤੁਸੀਂ ਵੀ ਕੋਸ਼ਿਸ਼ ਕਰੋ ਕਿ ਆਪਣੇ ਘਰ ਦੇ ਵਿੱਚ ਖਾਣ ਵਾਲੀਆਂ ਹਰੀਆਂ ਸਬਜ਼ੀਆਂ ਜ਼ਰੂਰ ਲਗਾਓ। ਇਹ ਹੈਗੀ ਦੇਸੀ ਪਾਲਕ, ਇਹਨੂੰ ਹੁਣ ਬੀਜ ਨਿਕਲ ਆਣੇ ਆ। ਇਹ ਵਾਲੀ ਹੈਗੀ ਹਾਈਬ੍ਰਿਡ ਪਾਲਕ, ਇਹ ਤਾਂ ਲਗਭਗ ਮੇਰੇ ਜੂਨ ਜੁਲਾਈ ਦੇ ਤੱਕ ਚੱਲ ਜਾਂਦੀ ਹੁੰਦੀ। ਤੇ ਹੁਣ ਆਪਾਂ ਥੋੜ੍ਹੀ ਖਾਣ ਨੂੰ ਤੋੜਨੀ ਆ, ਚਾਰ ਪੰਜ ਪੱਤੇ ਹੀ ਤੋੜਨੇ ਨੇ ਮੈਂ, ਜਿੰਨੀ ਕੁ ਚਾਹੀਦੀ ਆ। ਆਹ ਦੇਖੋ ਤੁਸੀਂ, ਮੈਂ ਤੋੜ ਲਿਆ ਤੇ ਪੰਜ ਪੱਤੇ ਹੀ ਤੁਸੀਂ ਦੇਖੋ ਕਿ ਕਿੰਨੇ ਜ਼ਿਆਦਾ ਹੋ ਜਾਂਦੇ ਨੇ, ਮਤਲਬ ਇੱਕ ਇੱਕ ਇਨਸਾਨ ਦੇ ਖਾਣ ਵਾਸਤੇ ਬਹੁਤ ਨੇ। ਤੇ ਇਹ ਹੈਗੇ ਮੇਰੇ ਚੁਕੰਦਰਾਂ ਦੇ ਬੂਟੇ, ਤੁਹਾਨੂੰ ਮੈਂ ਚੁਕੰਦਰ ਵੀ ਦਿਖਾਨੀ ਆ। ਤੁਸੀਂ ਕਹੋਗੇ ਵੀ ਸ਼ਾਇਦ ਬੂਟੇ ਹੀ ਲੱਗੇ ਆ, ਚੁਕੰਦਰ ਨਹੀਂ ਬਣਦੇ। ਇਹ ਦੇਖੋ ਤੁਸੀਂ, ਚੁਕੰਦਰ ਦਾ ਸਾਈਜ਼ ਦੇਖੋ, ਮਤਲਬ ਕਿ ਲਗਭਗ ਸ਼ਲਗਮ ਜਿੱਡਾ ਚੁਕੰਦਰ ਹੋ ਚੁੱਕਾ, ਪਰ ਇਹ ਹਜੇ ਹੋਰ ਵੀ ਹੋ ਜਾਣਾ ਆ। ਇੱਧਰ ਹੈਗੇ ਆਪਣੇ ਚੁਕੰਦਰ ਦੇ ਚਾਰ ਕਰੇਟ ਨੇ। ਇੱਧਰ ਹੈਗੀ ਆਪਣੀ ਬਰੋਕਲੀ। ਬਰੋਕਲੀ ਵੀ ਦੇਖੋ ਤੁਸੀਂ, ਲੱਗਣੀ ਸਟਾਰਟ ਹੋ ਗਈ ਆ। ਇਹ ਮੈਂ ਥੋੜ੍ਹੀ ਪਛੇਤੀ ਲਗਾਈ ਸੀ। ਇਹ ਹੈਗੀ ਫੁੱਲ ਗੋਭੀ। ਇੱਧਰ ਕੁਛ ਟਮਾਟਰ ਦੇ ਬੂਟੇ ਲੱਗੇ ਹੋਏ ਨੇ। ਇੱਧਰ ਮੇਰੇ ਪੰਜ ਛੇ ਬੂਟੇ ਬੈਂਗਣਾਂ ਦੇ ਨੇ, ਮਿਕਸ ਨੇ ਇਹ, ਕੋਈ ਗੋਲ ਬੈਂਗਣ ਆ, ਕੋਈ ਲੰਬਾ ਬੈਂਗਣ ਤੇ ਕੋਈ ਹੈਗਾ ਵਿੱਚ ਚਿੱਟਾ ਬੈਂਗਣ। ਇਹ ਮੈਂ ਸਾਰੇ ਇੱਕ ਥਾਂ ਇਕੱਠੇ ਕਰਕੇ ਰੱਖ ਦਿੱਤੇ, ਕਿਉਂਕਿ ਸਰਦੀ ਦੇ ਨਾਲ ਨਾ ਬੂਟੇ ਸੁੱਕ ਜਾਂਦੇ ਆ ਤੇ ਇਸ ਕਰਕੇ ਖੂੰਜੇ ਲਗਾ ਕੇ ਰੱਖੇ ਹੋਏ ਆ। ਤੇ ਹੁਣ ਮੈਂ ਤੁਹਾਨੂੰ ਆਪਣੇ ਡਰੈਗਨ ਫਰੂਟ ਵੀ ਦਿਖਾ ਦਾਂ, ਜਿਹੜੇ ਕਿ ਆਪਾਂ ਛੱਤ ਤੇ ਲਗਾਈਆਂ ਸੀ 15 ਬਾਲਟੀਆਂ। ਇਹ ਦੇਖੋ ਤੁਸੀਂ, ਇਹਨਾਂ ਦੀ ਵੀ ਕਾਫੀ ਜਿਹੜੀ ਚੰਗੀ ਤਰ੍ਹਾਂ ਮਤਲਬ ਵਧਣੇ ਸਟਾਰਟ ਹੋ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਖਾਦ ਵਗੈਰਾ ਪਾ ਕੇ ਤੇ ਇਸੀ ਕੰਧ ਦੇ ਉੱਤੇ ਆਪਾਂ ਇਹਨਾਂ ਨੂੰ ਚੜ੍ਹਾ ਦੇਣਾ। ਤੇ ਫਿਰ ਗਰਮੀਆਂ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਗਰਮੀ ਵੀ ਹੁੰਦੀ ਆ, ਤੇ ਗਰਮੀ ਦੇ ਨਾਲ ਇਹਨਾਂ ਨੂੰ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੁੰਦਾ, ਕਿਉਂਕਿ ਫੰਗਸ ਘੱਟ ਲੱਗਦੀ ਜਿੰਨੀ ਜ਼ਿਆਦਾ ਗਰਮੀ ਹੋਊਗੀ। ਇਹ 15 ਬਾਲਟੀਆਂ ਹੈਗੀਆਂ ਡਰੈਗਨ ਦੀਆਂ। ਇੱਕ ਇਹ ਵਾਲੀ ਵੀ ਡਰੈਗਨ ਦੀ ਕੋਈ ਵੈਰਾਈਟੀ ਆ, ਇਹਨੂੰ ਛੋਟਾ ਜਿਹਾ ਲੱਗਦਾ, ਮਤਲਬ ਜਿਸ ਤਰ੍ਹਾਂ ਡਰੈਗਨ ਫਰੂਟ ਤਾਂ ਵੱਡਾ ਹੋ ਜਾਂਦਾ ਨਾ, ਇਹਨੂੰ ਛੋਟਾ ਹੀ ਲੱਗਦਾ ਆ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਇਹਨੂੰ ਫਲ ਲੱਗੂਗਾ ਤੇ ਫਿਰ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਧਰ ਹੈਗੀ ਆਪਣੀ ਬਰੋਕਲੀ ਡਰਮ ਦੇ ਵਿੱਚ ਲੱਗੀ ਹੋਈ, ਇਹ ਵੀ ਤੁਸੀਂ ਦੇਖੋ ਕਿੰਨੀ ਸੋਹਣੀ ਹੋ ਗਈ ਆ ਬਰੋਕਲੀ। ਤੇ ਇੱਧਰ ਜਿਹੜੇ ਆਪਾਂ ਸੀਡ ਲਗਾਏ ਸੀਗੇ, ਕੁਛ ਉੱਗੇ ਆਏ ਆ ਤੇ ਕੁਛ ਹਜੇ ਨਹੀਂ ਉੱਗੇ। ਜਿੱਦਾਂ ਜਿੱਦਾਂ ਉੱਗਣਗੇ ਫਿਰ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਾਂਗੇ। ਇਹ ਦੇਖੋ ਤੁਸੀਂ, ਚੁਕੰਦਰ ਜਿਹੜੇ ਉੱਗੇ ਆਏ ਆ, ਮੈਂ ਪਨੀਰੀ ਬੀਜੀ ਸੀ ਚੁਕੰਦਰਾਂ ਦੀ, ਇਹ ਉੱਗੇ ਆਏ ਨੇ। ਤੇ ਕੁਛ ਇੱਧਰ ਇਸ ਡਰਮ ਦੇ ਵਿੱਚ ਵੀ ਇਸ ਤਰ੍ਹਾਂ ਬੀਜ ਦੇਖੋ ਤੁਸੀਂ, ਇਹ ਵੇਖੋ ਉੱਗੇ ਆਏ ਆ। ਇਹਦਾ ਮਤਲਬ ਕਿ ਮੌਸਮ ਹੁਣ ਠੀਕ ਹੋ ਗਿਆ, ਤੁਸੀਂ ਬੀਜ ਹੁਣ ਲਗਾ ਸਕਦੇ ਹੋ। ਇਹ ਚੱਪਣ ਕੱਦੂ ਸ਼ਾਇਦ ਉੱਗਿਆ ਇੱਕ, ਕੱਲ੍ਹ ਪਰਸੋਂ ਤੱਕ ਇਹ ਸਾਰੇ ਹੀ ਨਿਕਲ ਆਣੇ ਨੇ। ਇੱਧਰ ਆਪਣੇ ਹੈਗੀ ਜੀ ਗਾਜਰ ਪੀਲੀ, ਪੀਲੀ ਵਾਲੀ ਗਾਜਰ ਆ।
ਇਹ ਹਜੇ ਸ਼ਾਇਦ ਛੋਟੀਆਂ ਹੀ ਆ, ਮੈਂ ਤੁਹਾਨੂੰ ਪੱਟ ਕੇ ਦਿਖਾ ਦਿੰਨੀ ਇੱਕ। ਤੁਸੀਂ ਦੇਖੋ, ਇੱਦਾਂ ਇੱਦਾਂ ਦਾ ਸਾਈਜ਼ ਹੋਇਆ ਇਹਦਾ ਹਲੇ। ਤੇ ਇੱਧਰ ਹੈਗੇ ਆਪਣੇ ਲਸਣ, ਇਹ ਹੈਗੇ ਆਪਣੇ ਫਲਾਂ ਵਾਲੇ ਬੂਟੇ, ਇਹ ਹੈਗਾ ਕਾਲਾ ਜਾਮੁਨ, ਅਨਾਰ ਨੇ ਵਿੱਚ ਕੁਛ, ਇਹ ਹੈਗਾ ਕਰੋਂਦਾ, ਨਿੰਬੂ, ਤੇ ਇੱਧਰ ਹੈਗਾ ਆਪਣੇ ਚਿੱਟਾ ਜਾਮੁਨ ਤੇ ਥਾਈ ਜਿਹੜਾ ਮੈਂਗੋ, ਨਿੰਬੂ, ਤੇ ਇੱਕ ਹੈਗਾ ਚੀਕੂ ਦਾ ਬੂਟਾ। ਤੇ ਇਹ ਹੈਗੇ ਜੀ ਕਾਗਜ਼ੀ ਨਿੰਬੂ। ਇਹ ਤਾਂ ਤੁਸੀਂ ਦੇਖੋ ਕਿਲੋ 1.5 ਕਿਲੋ ਬੂਟੇ ਨੂੰ ਲੱਗੇ ਹੋਏ ਆ ਤੇ ਗਾਂਹ ਨਵੇਂ ਫਿਰ ਦੇਖੋ ਸਟਾਰਟ ਹੋ ਗਏ ਨੇ ਲੱਗਣੇ ਛੋਟੇ ਛੋਟੇ। ਇਹ ਸੀ ਅੱਜ ਦੀ ਆਪਣੀ ਛੋਟੀ ਜੀ ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀਆਂ ਲੱਗ ਰਹੀਆਂ ਤਾਂ ਮੇਰੀ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਬਣੇ ਰਹੋ ਮੇਰੇ ਵੀਡੀਓ ਦੇ ਨਾਲ ਆਉਣ ਵਾਲੇ ਸਮੇਂ ਵਿੱਚ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।